ਕੋਈ ਵੀ ਕਿਸਾਨ ਜਿਹੜਾ ਵਧੀਆ ਕੰਮ ਕਰਦਾ, ਕਿਸੇ ਕੋਲ ਵਧੀਆ ਚੀਜ਼ ਹੈ, ਉਰੇ ਲਿਆ ਕੇ ਸਾਡੇ ਕੋਲ ਵੇਚ ਸਕਦਾ ਉਹ।
ਠੀਕ ਠੀਕ
ਕਿਸਾਨ ਨੂੰ ਆਪਣੇ ਘਰ ਬੀਜ ਰੱਖਣੇ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ।
ਹਾਈਬ੍ਰਿਡ 'ਤੇ ਨਿਰਭਰ ਨਾ ਕਰੋ, ਇਹਨਾਂ ਦਾ ਟੇਸਟ ਵੀ ਬਹੁਤ ਅੱਛਾ ਏ।
ਠੀਕ ਆ। ਹਾਂ ਜੀ।
ਠੀਕ ਹੈ, ਇਹ ਜਿੱਦਾਂ ਸਮਰ ਕਿੱਟ ਬਣਾਈ ਹੋਈ ਹੈ ਅਸੀਂ।
ਠੀਕ ਹੈ ਜੀ।
ਪੂਰੀ ਗਰਮੀਆਂ ਦੇ ਵਿੱਚ ਤੁਹਾਨੂੰ ਸਬਜ਼ੀ ਲੈਣ ਦੀ ਲੋੜ ਨਹੀਂ ਪਊਗੀ ਬਾਈ, ਸਿਰਫ ਦਾਲਾਂ ਜਿਹੜੀਆਂ ਉਹ ਲੈਣੀਆਂ ਨੇ।
ਸਹੀ ਗੱਲ ਹੈ ਜੀ। ਹੂੰ।
ਪਿਛਲੇ ਸਾਲ ਕਾਫੀ ਚਰਚਾ ਵਿੱਚ ਰਹੀ ਇਹ ਨਾ ਆਪਣੇ ਪੰਜਾਬ ਦੇ ਵਿੱਚ, ਤੁਹਾਨੂੰ ਵੀ ਸ਼ਾਇਦ ਪਤਾ ਹੋਏਗਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਨਾ ਆਪਣੀ ਸਭ ਤੋਂ ਪੁਰਾਤਨ ਸਮੇਂ ਦੀ ਕਣਕ ਹੈ ਜੀ। ਹਾਂ,
ਲੈ ਵੀ ਇਹ ਹੈ ਜੀ ਕਾਲੀ ਕਣਕ ਜੀ, ਬਲੂ ਵੀ ਹੈਗੀ ਹੈ ਜੀ।
ਬਲੂ ਕਣਕ ਵੀ ਹੈਗੀ ਹੈ ਜੀ, ਬਲੂ ਵੀ ਹੈਗੀ ਹੈ ਜੀ।
ਇਹ ਵੀ ਤੁਹਾਨੂੰ ਆਪਾਂ ਦਿਖਾ ਦੀ, ਪਹਿਲਾਂ ਕਾਲੀ ਕਣਕ ਦਿਖਾ ਦੀ ਨਾ ਬਈ ਇੱਕ ਤੋਂ।
ਜਿਹੜੀਆਂ ਦੂਜੀਆਂ ਆਪਣੀਆਂ ਵੀਰੇ ਆਪਾਂ ਹਾਈਬ੍ਰਿਡ ਹੁਣ ਸੱਠ ਸੱਠ ਕਿਲੋ ਕਿਸਾਨਾਂ ਨੇ ਆਪਣਿਆਂ ਨੇ ਬੀਜ ਪਾਇਆ, ਉਹਦਾ ਨਾ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਪਤਾ ਲੱਗੂ, ਤਾਂ ਨਿਰੀ ਜ਼ਹਿਰ ਖਾ ਰਹੇ ਹਾਂ ਵੀਰੇ, ਨਿਰੀ ਉਹ ਜ਼ਹਿਰ ਖਾ ਰਹੇ ਹਾਂ।
ਠੀਕ ਹੈ ਜੀ। ਜ਼ਹਿਰ ਖਾ ਰਹੇ ਜੀ, ਸਹੀ ਗੱਲ, ਸਹੀ ਗੱਲ ਹੈ। ਸ਼ੂਗਰ ਵੱਧਦਾ ਉਹਦੇ ਨਾਲ ਹੈ ਨਾ ਇਹ।
ਸਾਰਾ ਕੁਝ ਵੱਧਦਾ ਜੀ। ਕਿਸੇ ਨੂੰ ਟਰੈਕਟਰਾਂ ਦਾ ਸ਼ੌਕੀਨ, ਕਿਸੇ ਨੂੰ ਟਰਾਲੀਆਂ ਦਾ ਸ਼ੌਕੀਨ, ਸਾਨੂੰ ਬੀਜਾਂ ਦਾ ਸਾਨੂੰ ਸ਼ੌਂਕ ਹੈ, ਸਾਨੂੰ ਬੀਜਾਂ ਦਾ ਸ਼ੌਂਕ ਹੈ ਜੀ ਵੀ ਅਸੀਂ ਨਵੇਂ ਨਵੇਂ ਬੀਜ ਤਿਆਰ ਕਰੀਏ, ਨਵੇਂ ਨਵੇਂ ਬੀਜ ਕਿਸਾਨਾਂ ਨੂੰ ਦਈਏ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਰਾਂ ਸਪਰੇਹਾਂ ਬਹੁਤ ਜ਼ਿਆਦਾ ਸਪਰੇਹਾਂ ਹੋ ਜਾਂਦੀਆਂ ਜੀ,
ਇੱਥੇ ਕਿੰਨੀਆਂ ਹੁੰਦੀਆਂ ਨੇ ਜੀ?
ਇਹਦੇ ਇੱਕ ਵੀ ਨਹੀਂ ਹੁੰਦੀ। ਤੁਸੀਂ ਹੁਣ ਖੇਤ ਦੇਖ ਕੇ ਆਏ ਤੁਸੀਂ, ਕੋਈ ਸਪਰੇਅ ਨਹੀਂ ਕਰੀ ਵੀ, ਬਿਨਾਂ ਸਪਰੇਅ ਤੋਂ ਖੜੀ ਹੈ।
ਪੱਕੀ ਗੱਲ ਹੈ ਜੀ? ਹਾਂਜੀ, ਦੇਖ ਕੇ ਆਏ, ਬਿਨਾਂ ਸਪਰੇਅ ਤੋਂ ਹੁੰਦੀ ਹੈ।
ਦੋ ਕਿਲੋ ਨਾਲ ਇੱਕ ਕਿੱਲਾ ਬੀਜ ਹੋ ਜਾਂਦਾ ਜੀ, ਆਮ ਤਾਂ ਸੱਠ ਕਿਲੋ ਪੈਂਦੀ ਹੈ ਜੀ।
ਗੱਲਬਾਤ ਕਰੇ। ਆਮ ਕਿੰਨੀ ਪੈਂਦੀ ਹੈ ਜੀ? ਲੈ ਵੀ ਕਿਤੇ ਤਾਂ ਦੋ ਕਿਲੋ, ਕਿਤੇ ਬਈ ਸੱਠ ਕਿਲੋ।
ਹਾਂ, ਕਿ ਹਾਰਟ ਦੇ ਜਿੱਦਾਂ ਬਲੋਕੇਜ ਹੋਵੇ ਨਾ ਤੀਹ ਚਾਲੀ ਪਰਸੈਂਟ, ਉਹ ਹਾਰਟ ਵਾਸਤੇ ਵਰਤਿਆ ਜਾਂਦਾ ਹੈ।
ਹਾਂਜੀ।
ਹਾਂ, ਦੇਸੀ ਮੁੜ ਕੇ ਆਉਣਾ ਪੈਣਾ ਆਪਾਂ ਨੂੰ ਦੁਬਾਰੇ, ਫਿਰ ਕੋਸ਼ਿਸ਼ ਕਰਨੀ ਪੈਣੀ, ਕਿਉਂਕਿ ਨਹੀਂ ਤਾਂ ਜਿੰਨੀਆਂ ਬਿਮਾਰੀਆਂ ਹੋ ਗਈਆਂ ਨਾ ਕੋਈ ਹੱਲ ਨਹੀਂ ਹੈ।
ਹੁੰਦਾ ਹੈ ਜੀ। ਲੈ ਵੀ ਦੋਸਤੋ, ਅੱਜ ਆਪਾਂ ਆਏ ਹੋਏ ਹਾਂ ਬਈ ਗੁਰਨੂਰ ਆਰਗੈਨਿਕ ਦੇ ਵਿੱਚ, ਯਾਨੀ ਕਿ ਬਈ ਗੁਰਨੂਰ ਟ੍ਰੇਡਿੰਗ ਕੰਪਨੀ, ਚੰਡੀਗੜ੍ਹ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਬਈ ਸੈਣੀ ਮਾਜਰੇ ਦੇ ਵਿੱਚ ਹਨਾ। ਤੇ ਬਈ ਵੀਰਾਂ ਦੇ ਕੋਲੇ ਹੁੰਦਾ ਬਈ kashmiri lahsun. ਤੇ ਜਿਹੜੀ ਮੇਨ ਗੱਲ ਆ ਗਈ, ਅਸੀਂ ਦੇਖੀ ਬਈ ਇੱਥੇ ਆਹ ਕਣਕ ਆ ਨਾ, ਸੋਨਾ ਮੋਤੀ ਕਣਕ ਬਈ ਨਾ, ਚੈੱਕ ਕਰੋ ਬਈ, ਜਮੀ ਬਰੀਕ ਬਰੀਕ ਦਾਣਾ ਗਾ ਇਹ ਕਣਕ ਨਾ। ਤੇ ਹੋਰ ਵੀ ਬਈ ਬਹੁਤ ਸਾਰੇ ਪ੍ਰੋਡਕਟ ਨੇ ਵੀਰਾਂ ਦੇ ਕੋਲੇ, ਕੀ ਕੀ ਹੈਗੀ ਸਾਰੀ ਗੱਲਬਾਤ ਕਰਾਂਗੇ, ਆ ਜਾਓ। ਤੇ ਤੁਸੀਂ ਬਈ ਇਹਦਾ ਬੀਜ ਵੀ ਲੈ ਸਕਦੇ ਹੋ ਤੇ ਖਾਣ ਵਾਸਤੇ ਵੀ ਜੇ ਕਿਸੇ ਵੀ ਮੇਰੇ ਵੀਰ ਨੂੰ ਲਸਣ, ਕਣਕ ਜਾਂ ਕੁਝ ਹੋਰ ਵੀ ਬਈ ਪ੍ਰੋਡਕਟ ਚਾਹੀਦੇ ਹੋਣ ਤਾਂ ਤੁਸੀਂ ਉਹ ਵੀ ਵੀਰਾਂ ਤੋਂ ਆ ਕੇ ਲੈ ਕੇ ਜਾ ਸਕਦੇ ਹੋ। ਸਕਰੀਨ ਦੇ ਉੱਪਰ ਨੰਬਰ ਆ, ਆ ਜਾਓ ਬਈ ਗੱਲਬਾਤ ਕਰਦੇ ਹਾਂ। ਲਓ ਜੀ ਬਾਈ ਜੀ, ਆਪਾਂ ਅੰਦਰ ਆ ਚੁੱਕਾ ਤੇ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ, ਵਧੀਆ।
ਠੀਕ ਹੈ ਜੀ। ਬਾਈ ਜੀ, ਜਿਹੜਾ ਹੁਣ ਟਾਈਮ ਆ ਜੀ ਜ਼ਿਆਦੇ ਹੁਣ ਇਹ ਬੀਜਾਂ ਦਾ ਟਾਈਮ ਆ ਨਾ ਜੀ ਹੁਣ।
ਹਾਂਜੀ, ਬੀਜਾਂ ਦਾ ਟਾਈਮ ਹੈ ਬਾਈ।
ਹਾਂ ਜੀ।
ਹਾਂ
ਤੇ ਬਾਈ ਜੀ ਵੀਰਾਂ ਦੇ ਕੋਲੇ ਹੁੰਦੀ ਆ ਬਈ ਸਮਰ ਕਿੱਟ, ਦੱਸੋ ਬਈ ਇਹਦੇ ਬਾਰੇ ਪਹਿਲਾਂ ਜੀ।
ਹਾਂਜੀ, ਇਹ ਨਾ ਦੇਸੀ ਬੀਜ ਹੈ ਜੀ ਆਪਣੇ।
ਦੇਸੀ ਬੀਜ ਨੇ ਜੀ।
ਹਾਂ, ਇਹ ਰਵੀ ਚਾਈਨਾ ਮੁੰਡਾ ਆਪਣੇ ਪੰਜਾਬ ਦਾ ਹੀ ਹੈ, ਉਹ ਕੰਮ ਕਰਦੇ ਨੇ, ਉਹਦੇ ਅੰਕਲ ਜੀ ਨੇ, ਉਹਦੇ ਫਾਦਰ ਸਾਹਿਬ।
ਠੀਕ ਹੈ ਜੀ। ਠੀਕ ਆ।
ਅਸੀਂ ਸਿਰਫ ਪਲੇਟਫਾਰਮ ਆਪਣਾ ਬਣਾਇਆ ਹੋਇਆ ਉਰੇ, ਸਾਡੀ ਦੁਕਾਨ ਸਿਰਫ ਵੇਚਣ ਵਾਸਤੇ ਨਹੀਂ ਹੈਗੀ, ਮਤਲਬ ਅਸੀਂ ਵੇਚਣ ਵਾਸਤੇ ਨਹੀਂ ਹੈਗੇ ਵੀ ਸਿਰਫ ਅਸੀਂ ਸਮਾਨ ਵੇਚਣਾ।
ਠੀਕ ਹੈ ਜੀ। ਠੀਕ ਹੈ ਜੀ।
ਉਰੇ ਕੋਈ ਵੀ ਕੋਈ ਵੀ ਕਿਸਾਨ ਜਿਹੜਾ ਵਧੀਆ ਕੰਮ ਕਰਦਾ, ਕਿਸੇ ਕੋਲ ਵਧੀਆ ਚੀਜ਼ ਹੈ, ਉਰੇ ਲਿਆ ਕੇ ਸਾਡੇ ਕੋਲ ਵੇਚ ਸਕਦਾ ਉਹ।
ਹਾਂ ਜੀ। ਠੀਕ ਠੀਕ ਹੈ ਜੀ। ਪਲੇਟਫਾਰਮ ਆ ਯਾਨੀ ਕਿ ਉਹਨਾਂ ਵਾਸਤੇ ਵੀ ਤੁਸੀਂ ਆਓ ਇੱਥੇ ਸਮਾਨ ਵੇਚ ਲਿਓ।
ਹਾਂਜੀ ਹਾਂ, ਆਪਣਾ ਸਮਾਨ ਵੇਚੋ। ਤੁਹਾਨੂੰ ਅੱਛਾ ਪੇਮੈਂਟ ਵੀ ਕੈਸ਼ ਮਿਲੇਗੀ, ਪੂਰੀ ਮਿਲੇਗੀ, ਰੇਟ ਵੀ ਪੂਰਾ ਮਿਲੇਗਾ।
ਹੂੰ। ਹਾਂਜੀ, ਰੇਟ ਵੀ ਪੂਰਾ ਮਿਲੇਗਾ ਜੀ।
ਹਾਂ,
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਉਰੇ ਜੇ ਇਹਦੀ ਗੱਲਬਾਤ ਕਰੀਏ?
ਜਿਹੜਾ ਇਹ ਦਫ਼ਤਰ ਕਰੇ ਨੂੰ ਸਾਨੂੰ ਤਿੰਨ ਸਾਲ ਹੋ ਗਏ ਜੀ।
ਤਿੰਨ ਸਾਲ ਹੋ ਗਏ।
ਪਹਿਲਾਂ ਅਸੀਂ ਔਨਲਾਈਨ ਕੰਮ ਕਰਦੇ ਤੇ ਆਪਣੇ ਘਰ ਤੋਂ ਹੀ ਬੈਠ ਕੇ, ਘਰੇ ਮੈਂ ਦਫ਼ਤਰ ਬਣਾਇਆ ਵਾ ਤਾ, ਉੱਥੇ ਹੀ ਕੰਮ ਕਰਦਾ ਤਾ ਮੈਂ।
ਠੀਕ ਹੈ ਜੀ। ਠੀਕ ਹੈ ਜੀ।
ਸਾਡਾ ਐਮਾਜ਼ੋਨ 'ਤੇ, ਫਲਿੱਪਕਾਰਟ 'ਤੇ, ਸਰ ਸਾਰੇ ਪਾਸੇ ਅਸੀਂ ਸੇਲ ਕਰਦੇ ਹਾਂ।
ਹਾਂਜੀ। ਠੀਕ ਹੈ। ਹੁੰਦਾ ਕੀ ਕੀ ਆਪਣੇ ਕੋਲ ਜੇ ਆਪਾਂ ਇਹ- ਇਹਦੀ ਗੱਲ?
ਦੇਸੀ ਦੇਸੀ ਸੀਡ ਆਪਣੇ ਕੋਲ, ਜਿੱਦਾਂ ਇਹ ਜਿਹੜੇ ਸੀਡ ਤੁਸੀਂ ਦੇਖ ਰਹੇ ਨੇ ਹੁਣ ਗਰਮੀਆਂ ਦੀ ਸਬਜ਼ੀਆਂ ਦੇ ਦੇਸੀ ਸੀਡ ਨੇ, ਇਹ ਦੇਸੀ ਬੀਜ ਨੇ।
ਠੀਕ ਹੈ ਜੀ।
ਇਹ kisan ਨੂੰ ਆਪਣੇ ਘਰ ਬੀਜ ਰੱਖਣੇ ਬਹੁਤ ਜ਼ਰੂਰੀ ਹੈ।
ਦੇਸੀ ਬੀਜ ਨੇ ਜੀ। ਠੀਕ ਹੈ ਜੀ।
ਹਾਈਬ੍ਰਿਡ 'ਤੇ ਨਿਰਭਰ ਨਾ ਕਰੋ। ਇਹਨਾਂ ਦਾ ਟੇਸਟ ਵੀ ਬਹੁਤ ਅੱਛਾ ਏ।
ਠੀਕ ਆ। ਹਾਂ ਜੀ।
ਠੀਕ ਹੈ, ਇਹ ਜਿੱਦਾਂ ਸਮਰ ਕਿੱਟ ਬਣਾਈ ਹੋਈ ਹੈ ਅਸੀਂ, ਛੋਟੀ ਕਿੱਟ ਹੈ ਇਹ।
ਠੀਕ ਹੈ ਜੀ।
ਜਿੱਦਾਂ ਜਿੱਦਾਂ ਮੰਨ ਲਓ ਬਾਗ ਵਿੱਚ ਇਹ ਸਾਰੇ ਲਿਸਟ ਹੈ ਇਹਦੇ ਵਿੱਚ, ਦੇਖੋ ਸਾਰੀ ਲਿਸਟ ਹੈ ਇਹਦੇ ਵਿੱਚ, ਸਾਰਾ ਲਿਖਿਆ ਹੋਇਆ।
ਕਿੰਨੇ ਹੁੰਦੇ ਨੇ ਇਹਦੇ ਵਿੱਚ ਬੀਜ ਜੀ? ਠੀਕ ਹੈ ਜੀ। ਕੱਦੂ, ਅੱਲ, ਤਰਾਂ, ਤੋਰੀ, ਠੀਕ ਹੈ, ਸਾਰਾ ਕੁਛ ਆ ਗਿਆ ਜੀ।
ਹਾਂ, ਖੀਰਾ, ਫਲੀ, ਮਤਲਬ ਤੁਸੀਂ ਜਿੱਦਾਂ ਮੰਨ ਲਓ ਚਾਰ ਫੈਮਿਲੀ, ਤੁਸੀਂ ਚਾਰ ਬੰਦੇ ਨੇ, ਪੰਜ ਬੰਦੇ ਨੇ ਆਪਣੇ ਘਰ ਦੇ ਵਿੱਚ, ਤੁਸੀਂ ਬਾਹਰੋਂ ਲੈ ਕੇ ਨਹੀਂ ਕੁਝ ਵੀ ਖਾਣਾ, ਤੁਸੀਂ ਇਹ ਕਿੱਟ ਲੈ ਲਓ।
ਹਾਂਜੀ ਹਾਂਜੀ। ਠੀਕ ਆ। ਕਿਤੇ
ਇਹ ਕਿੱਟ ਲੈ ਕੇ ਸਾਰੇ ਬੀਜ ਆ ਜਾਣੇ ਨੇ ਇਹਦੇ ਵਿੱਚ।
ਸਾਰੇ ਬੀਜ ਆ ਜਾਣਗੇ।
ਪੂਰੀ ਗਰਮੀਆਂ ਦੇ ਵਿੱਚ ਤੁਹਾਨੂੰ ਸਬਜ਼ੀ ਲੈਣ ਦੀ ਲੋੜ ਨਹੀਂ ਪਊਗੀ ਬਾਈ, ਸਿਰਫ ਦਾਲਾਂ ਜਿਹੜੀਆਂ ਉਹ ਲੈਣੀਆਂ ਨੇ।
ਸਹੀ ਗੱਲ ਹੈ ਜੀ। ਹੂੰ।
ਜੇ ਜਗ੍ਹਾ ਥੋੜ੍ਹੀ ਹੋਰ ਹੈਗੀ, ਮੂੰਗੀ ਦੀ ਦਾਲ ਜਿਹੜੀ ਦੇਸੀ ਮੂੰਗੀ ਹੁੰਦੀ ਹੈ, ਉਹਦਾ ਬੀਜ ਵੀ ਹੈਗਾ ਆਪਦੇ ਕੋਲ।
ਉਹ ਵੀ ਹੈਗੀ ਆ। ਠੀਕ ਹੈ ਜੀ।
ਹਾਂਜੀ,
ਲੈ ਮਿੱਤਰੋ, ਦੇਖ ਸਕਦੇ ਹੋ ਬਈ, ਇਹ ਵੱਡੀ ਕਿੱਟ ਆ ਗਈ ਜੀ।
ਇਹ ਵੱਡੀ ਕਿੱਟ ਹੈ, ਜਿੱਦਾਂ ਵੱਡੀ ਫੈਮਿਲੀ ਹੈ, ਜਿਹਨਾਂ ਖੇਤ ਦੇ ਵਿੱਚ ਲਾਣਾ ਕਿਸੇ ਨੇ, ਇਹ ਉਹ ਵੱਡੀ ਹੋ ਗਈ। ਇੱਕ ਇਸ ਤੋਂ ਵੀ ਵੱਡੀ ਹੈਗੀ ਆਪਣੇ ਕੋਲ।
ਇੱਕ ਇਸ ਤੋਂ ਵੀ ਵੱਡੀ ਹੈਗੀ ਹੈ ਜੀ।
ਹਾਂ,
ਠੀਕ ਹੈ ਜੀ। ਇਹ ਜਗ੍ਹਾ ਕਿੰਨੀ ਚਾਹੀਦੀ ਹੈ ਕਿ ਘਰੇ ਵਾਲਾ ਦਾ ਵੀ ਆਪਾਂ ਥੋੜ੍ਹੀ ਜਿਹੀ ਥਾਂ ਦੇ ਵਿੱਚ ਵੀ ਆਪਾਂ ਨੂੰ ਨਾ ਕੋਠੇ ਤੇ ਵੀ ਲਾ ਸਕਦੇ, ਮੈਨੂੰ ਲੱਗਦਾ ਵੀਡੀਓ ਦੇਖੀ ਸੀ ਕਿ ਮੈਂ ਤੁਹਾਡਾ ਨਾ ਇੱਕ ਆਪਣਾ ਉਹ ਹੁੰਦਾ ਪੋਟ ਆਉਂਦਾ ਜੀ, ਉਹਦੇ ਵਿੱਚ ਉਗਾ ਸਕਦੇ ਆਪਾਂ ਜੀ।
ਥੋੜ੍ਹੀ ਥਾਂ ਵਿੱਚ ਇਹ ਤੁਹਾਨੂੰ ਵੀਹ ਫੁੱਟ ਕੋਠੇ ਤੇ ਵੀ ਲਾ ਸਕਦੇ ਆ ਜੀ। ਹਾਂ, ਹਾਂਜੀ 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 ਹਾਂ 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 ਉਹਦੇ ਵਿੱਚ ਉਗਾ ਸਕਦੇ ਜੀ।
ਲੈ ਮਿੱਤਰੋ, ਜੇ ਤੁਹਾਡੇ ਕੋਲੇ ਜਗ੍ਹਾ ਵੀ ਨਹੀਂ ਹੈਗੀ ਨਾ, ਤਾਂ ਤੁਸੀਂ ਕੋਠੇ ਦੇ ਉੱਤੇ ਵੀ ਇਹ ਸੀਡ ਲੈ ਕੇ, ਦੇਸੀ ਸੀਡ ਨੇ ਬਈ, ਜਿਹੜੀ ਮੇਨ ਗੱਲ ਹੈਗੀ, ਹਾਈਬ੍ਰਿਡ ਨਹੀਂ ਹੈਗੀ।
ਮੇਨ ਗੱਲ ਹਾਂ, ਹਾਈਬ੍ਰਿਡ ਨਹੀਂ ਹੈਗੇ।
ਟੇਸਟ ਵੱਖਰਾ ਹੁੰਦਾਗਾ ਤੇ ਗੁਣ ਵੱਖਰੇ ਹੁੰਦੇ ਨੇ ਇਹਦੇ ਵਿੱਚ ਜੀ।
ਹਾਂ, ਗੁਣ ਵੱਖਰੇ ਹੁੰਦੇ। ਹਾਂਜੀ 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 ਸਾਰੇ ਤਰ੍ਹਾਂ ਦੇ, ਸਾਰੇ ਤਰ੍ਹਾਂ, ਜੋ ਮਰਜ਼ੀ ਲੈ ਲਓ, ਜੋ ਮਰਜ਼ੀ ਲੈ ਲਓ।
ਠੀਕ ਹੈ ਜੀ। ਸਾਰੇ ਤਰ੍ਹਾਂ ਦੇ ਸੀਡ ਆ ਗਏ, ਜੋ ਮਰਜ਼ੀ ਲੈ ਲਓ ਜੀ। ਠੀਕ ਹੈ। ਮਿਹਨਤ ਆ ਬਾਕੀ ਦਾ ਵੀ ਆਪਾਂ ਮਿਹਨਤ ਕਰੀਏ, ਜਿਹੜੀ ਮੇਨ ਗੱਲ ਹੈ ਜੀ।
ਹਾਂਜੀ, ਮਿਹਨਤ ਹੈ ਜੀ, ਹਾਂ ਬਿਲਕੁਲ ਜੀ, ਬਿਲਕੁਲ ਜੀ।
ਸਹੀ ਗੱਲ ਹੈ ਜੀ। ਅੱਗੇ ਹੋਰ ਕੀ ਆ ਗਿਆ ਆਪਣੇ ਕੋਲ ਹੁਣ ਇਸ ਤੋਂ ਇਲਾਵਾ?
ਆਪਣੇ ਕੋਲ ਸੋਨਾ ਮੋਤੀ ਕਣਕ ਹੈ ਜੀ।
ਲੈ ਵੀ ਸੋਨਾ ਮੋਤੀ ਕਣਕ ਵੀ ਜਿਹੜੀ ਆਪਾਂ ਤੁਹਾਨੂੰ ਬਾਹਰ ਦਿਖਾਈ ਸੀ ਹਨਾ ਜੀ।
ਹਾਂਜੀ, ਪਿਛਲੇ ਸਾਲ ਕਾਫੀ ਚਰਚਾ ਵਿੱਚ ਰਹੀ ਜੀ ਇਹ ਨਾ ਆਪਣੇ ਪੰਜਾਬ ਦੇ ਵਿੱਚ, ਤੁਹਾਨੂੰ ਵੀ ਸ਼ਾਇਦ ਪਤਾ ਹੋਵੇਗਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਨਾ ਆਪਣੀ ਸਭ ਤੋਂ ਪੁਰਾਤਨ ਸਮੇਂ ਦੀ ਕਣਕ ਹੈ ਜੀ ਇਹ।
ਠੀਕ ਹੈ ਜੀ।
ਜਿਹੜਾ ਪੁਰਾਣੇ ਟਾਈਮ ਦੇ ਵਿੱਚ ਕਣਕਾਂ ਹੁੰਦੇ ਨੇ ਨਾ, ਉਹ ਵਾਲੀ ਕਣਕ ਹੈ ਜੀ।
ਹਾਂਜੀ।
ਇਹਦਾ ਆਟਾ ਵੀ ਅਵੇਲੇਬਲ ਹੈ। ਆਟਾ ਤਾਂ ਚਲੋ ਐਵੇਂ ਹੈ ਨਾ ਕਿ ਇਹ ਤਾਂ ਇੱਕ ਤਾਂ ਬਹੁਤੀ ਦੇਰ ਰਹਿੰਦਾ ਨਹੀਂ ਹੈਗਾ, ਕਿਉਂਕਿ ਜਿਹੜੀ ਤੁਸੀਂ ਕੰਪਨੀ ਦੀ ਪੈਕਿੰਗ ਕਰ ਲਓਗੇ ਨਾ ਆਟੇ ਦੀ, ਉਹਦੀ ਤਿੰਨ ਮਹੀਨੇ ਦੀ ਵੈਲਿਡਿਟੀ, ਸ਼ਾਇਦ ਛੇ ਮਹੀਨੇ ਦੀ ਵੈਲਿਡਿਟੀ ਹੁੰਦੀ ਉਹਦੀ, ਕਿਉਂਕਿ ਉਹ ਕੈਮੀਕਲ ਪਾਉਂਦੇ ਨੇ।
ਠੀਕ ਹੈ ਜੀ। ਠੀਕ ਆ। ਹਾਂਜੀ। ਹਾਂ ਜੀ। ਠੀਕ ਹੈ ਜੀ। ਠੀਕ ਆ।
ਜਿਹੜਾ ਅਸੀਂ ਆਪ ਖੁਦ ਆਪਣਾ ਆਟਾ ਪ- ਪਸਵਾਉਂਦੇ ਨੇ ਠੰਡੀ ਚੱਕੀ ਦਾ, ਇਹ ਇੱਕ ਮਹੀਨਾ ਹੀ ਕੱਢਦਾ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਅਸੀਂ ਪੰਜਾਹ ਕਿੱਲੋ ਇੱਕ ਕੁਆਂਟਲ ਪਿਹਾਉਂਦੇ ਆ, ਉਹ ਸਾਡਾ ਪੰਦਰਾਂ ਦਿਨ ਦੇ ਵਿੱਚ ਵਿਕ ਜਾਂਦਾ ਜੀ।
ਹੂੰ। ਠੀਕ, ਵਿਕ ਜਾਂਦਾ ਜੀ।
ਹਾਂਜੀ, ਆਟਾ ਵੀ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ।
ਠੀਕ ਆ, ਆਟਾ ਵੀ ਮਿਲਦਾ ਇਹ।
ਹਾਂ, ਕੋਰੀਅਰ ਨਾਲ ਵੀ ਕੋਈ ਫੈਸਿਲਿਟੀ ਪੂਰੀ ਹੈ ਜੀ ਸਾਡੇ ਕੋਲ।
ਠੀਕ ਹੈ। ਇਹ ਸਵਾਦ ਕਿਵੇਂ ਹੈ ਕਣਕ ਦਾ ਜੀ ਆਮ ਨਾਲੋਂ ਜੀ?
ਸਮਾਨ ਬਹੁ- ਬਹੁਤ ਫਰਕ ਹੈ ਜੀ।
ਠੀਕ ਹੈ ਜੀ।
ਜਦੋਂ ਕੋਈ ਖਾਏਗਾ ਨਾ ਅਸਲ ਦੇ ਵਿੱਚ, ਉਦੋਂ ਹੀ ਪਤਾ ਲੱਗੇਗਾ ਜੀ, ਐਵੇਂ ਦੱਸਣਾ ਮੁਸ਼ਕਲ ਹੈ ਜੀ।
ਠੀਕ ਹੈ ਜੀ। ਸਹੀ ਗੱਲ ਹੈ ਜੀ। ਕਣਕਾਂ ਤੁਹਾਡੇ ਕੋਲ ਜਿਵੇਂ ਆਹ ਦੇਖੀ ਮੈਂ ਹਨਾ ਜੀ, ਕਾਲੀ ਕਣਕ ਹੁੰਦੀ ਹੈ ਜੀ।
ਹਾਂਜੀ, ਇਹ ਕਾਲੀ ਕਣਕ ਹੈ ਜੀ।
ਲੈ ਵੀ ਇਹ ਹੈ ਜੀ ਕਾਲੀ ਕਣਕ ਜੀ, ਬਲੂ ਵੀ ਹੈਗੀ ਹੈ ਜੀ।
ਹਾਂਜੀ ਹਾਂ, ਬਲੂ ਕਣਕ ਵੀ ਹੈਗੀ ਹੈ ਜੀ, ਬਲੂ ਵੀ ਹੈਗੀ ਹੈ ਜੀ।
ਇਹ ਵੀ ਤੁਹਾਨੂੰ ਆਪਾਂ ਦਿਖਾ ਦੀ, ਪਹਿਲਾਂ ਕਾਲੀ ਕਣਕ ਦਿਖਾ ਦੀ ਹਨਾ ਬਈ। ਇੱਕ ਥੋੜ੍ਹੀ ਸਾਡੀ ਵੀ ਦੂਜੀ ਵੀਡੀਓ ਆਈ ਹੈਗੀ, ਤੁਸੀਂ ਉਹਦੇ ਵਿੱਚ ਵੀ ਦੇਖ ਸਕਦੇ ਹੋਗੇ ਬੀਜੀ ਹੋਈ ਹੈ ਹਨਾ।
ਹਾਂਜੀ ਹਾਂਜੀ,
ਇਹ ਆ ਗਈ ਜੀ ਕਾਲੀ ਕਣਕ ਜੀ। ਇਹ ਕਿਵੇਂ ਹੁੰਦੀ ਹੈ ਕਣਕ ਜੀ?
ਇਹ ਆਪਣੇ ਮੋਹਾਲੀ ਡਿਸਟ੍ਰਿਕਟ ਮੋਹਾਲੀ ਹੈ ਨਾ ਜੀ, ਆਪਣਾ ਪੰਜਾਬ ਦਾ ਡਿਸਟ੍ਰਿਕਟ ਮੋਹਾਲੀ ਹੈ ਜੀ।
ਕੀ ਹਾਂਜੀ ਹਾਂਜੀ ਹਾਂਜੀ।
ਇਹ ਉਹਨਾਂ ਨੇ ਤਿਆਰ ਕਰੀ ਵੀ ਹੈ ਜੀ। ਇਹ ਗਲੂਟਨ ਫ੍ਰੀ ਹੁੰਦੀ ਹੈ ਜੀ।
ਗਲੂਟਨ ਫ੍ਰੀ ਹੁੰਦੀ ਹੈ ਜੀ।
ਹਾਂ, ਜਿਹੜੀਆਂ ਹੱਡੀਆਂ ਨੂੰ ਖੋਰਦਾ ਨਾ, ਉਹ ਚੀਜ਼ ਘੱਟ ਹੁੰਦੀ ਹੈ ਇਹਦੇ ਵਿੱਚ, ਮਤਲਬ ਦੂਜੀ ਵਿੱਚ ਹੁੰਦੀ ਹੈ।
ਠੀਕ ਆ ਜੀ। ਉਹ ਦੂਜੀ 'ਚ ਹੁੰਦੀ ਆ ਜਾਣੀ ਕਿ ਹੁੰਦੀ ਹੈ ਜੀ।
ਜਿਹੜੀਆਂ ਦੂਜੀਆਂ ਆਪਣੀਆਂ ਵੀਰੇ, ਆਪਾਂ ਹਾਈਬ੍ਰਿਡ ਹੁਣ ਸੱਠ ਸੱਠ ਕਿਲੋ ਕਿਸਾਨਾਂ ਨੇ ਆਪਣਿਆਂ ਨੇ ਬੀਜ ਪਾਇਆ, ਉਹਦਾ ਨਾ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਪਤਾ ਲੱਗੂ, ਤਾਂ ਨਿਰੀ ਜ਼ਹਿਰ ਖਾ ਰਹੇ ਵੀਰ, ਨਿਰੀ ਉਹ ਜ਼ਹਿਰ ਖਾ ਰਹੇ ਹੋ।
ਠੀਕ ਹੈ ਜੀ। ਜ਼ਹਿਰ ਖਾ ਰਹੇ ਹਾਂ ਜੀ, ਸਹੀ ਗੱਲ, ਸਹੀ ਗੱਲ ਆ। ਸ਼ੂਗਰ ਵੱਧਦਾ ਉਹਦੇ ਨਾਲ ਹੈ ਨਾ ਇਹ।
ਸ਼ੂ ਸਾਰਾ ਕੁਝ ਵੱਧਦਾ ਜੀ ਇਹਦੇ ਵਿੱਚ, ਸ਼ੂਗਰ ਵੀ ਨਹੀਂ ਹੈ।
ਸਹੀ ਗੱਲ, ਸ਼ੂਗਰ ਵੀ ਨਹੀਂ ਹੈਗਾ ਜੀ।
ਤੁਸੀਂ ਇਹ ਆਟਾ ਇੱਕ ਵਾਰੀ ਸਾਡਾ ਨਾ ਟਰਾਈ ਕਰਿਓ, ਤੁਸੀਂ ਵੀ ਲੈ ਕੇ ਜਾਇਓ, ਤੁਸੀਂ ਆਏ ਤੁਸੀਂ ਬਹੁਤ ਦੂਰ ਤੇ ਚੱਲ ਕੇ, ਠੀਕ ਹੈ, ਮੈਂ ਤੁਹਾਨੂੰ ਦਊਂਗਾ ਇਹ।
ਠੀਕ ਹੈ ਜੀ, ਜ਼ਰੂਰ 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 ਜੀ। ਹਾਂਜੀ।
ਤੁਸੀਂ ਇਹਦੀ ਰੋਟੀ ਖਾ ਕੇ ਦੇਖਿਓ, ਇਹ ਤੁਹਾਨੂੰ ਦੋ ਘੰਟੇ ਦੇ ਵਿੱਚ ਦੁਬਾਰੇ ਭੁੱਖ ਲਾ ਦੂਗੀ, ਦੁਬਾਰੇ ਭੁੱਖ ਲੱਗ ਜੂਗੀ ਤੁਹਾਨੂੰ, ਹਜਮ ਹੋ ਜਾਂਦਾ ਇਹ, ਤੁਹਾਡਾ ਪੇਟ ਵੀ ਸਾਫ਼ ਰਹੇਗਾ, ਕੋਈ ਗੈਸ ਨਹੀਂ, ਕੋਈ ਕਿੰਨੀਆਂ ਤਾਂ ਬਿਮਾਰੀਆਂ ਆ, ਸਾਨੂੰ ਤਾਂ ਬਿਮਾਰੀਆਂ ਦੇ ਨਾਮ ਹੀ ਨਹੀਂ ਪਤਾ, ਕਿਉਂਕਿ ਅਸੀਂ ਕਦੇ ਬਿਮਾਰ ਨਹੀਂ ਹੁੰਦੇ, ਕਿਰਪਾ ਬਾਬੇ ਨਾਨਕ ਦੀ, ਮਿਹਨਤ ਕਰਦੇ ਆ।
ਅੱਛਾ ਜੀ। ਹਜਮ ਹੋ ਜਾਂਦਾ ਛੇਤੀ। ਠੀਕ ਹੈ ਜੀ। ਠੀਕ ਆ। ਸਹੀ ਗੱਲ, ਠੀਕ ਹੈ, ਸਹੀ ਗੱਲ ਹੈ। ਹਾਂ ਜੀ।
ਤੇ ਇਹ ਬਲੂ ਕਣਕ ਹੈ ਜੀ।
ਇਹ ਆ ਗਈ ਬਲੂ ਕਣਕ ਜੀ।
ਹਾਂ, ਇਹ ਸ਼ੌਕੀਨ ਬਾਈ ਜੀ ਦੇਖੋ, ਮੈਂ ਦੱਸਿਆ ਨਾ ਪਹਿਲਾਂ ਵੀ ਕਿਸੇ ਨੂੰ ਟਰੈਕਟਰਾਂ ਦਾ ਸ਼ੌਕੀਨ, ਕਿਸੇ ਨੂੰ ਟਰਾਲੀਆਂ ਦਾ ਸ਼ੌਕੀਨ, ਸਾਨੂੰ ਬੀਜਾਂ ਦਾ ਸਾਨੂੰ ਸ਼ੌਂਕ ਹੈ, ਸਾਨੂੰ ਬੀਜਾਂ ਦਾ ਸ਼ੌਂਕ ਹੈ ਜੀ ਵੀ ਅਸੀਂ ਨਵੇਂ ਨਵੇਂ ਬੀਜ ਤਿਆਰ ਕਰੀਏ, ਨਵੇਂ ਨਵੇਂ ਬੀਜ ਕਿਸਾਨਾਂ ਨੂੰ ਦਈਏ।
ਹਾਂਜੀ। ਠੀਕ ਹੈ ਜੀ। ਲੈ ਵੀ ਮਿੱਤਰੋ, ਜਿਹੜੇ ਮੇਰੇ ਵੀਰ ਨਾ ਬਾਈ ਨੀਲੀ ਨੀਲੀ ਰੋਟੀ ਖਾਣੀ ਚਾਹੁੰਦੇ ਤਾਂ ਇਹ ਕਣਕ।
ਹਾਂ, ਬਸ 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 ਬਸ।
ਸਹੀ ਗੱਲ ਹੈ ਜੀ।
ਹਾਂ, ਇਹਦਾ ਆਟਾ ਵੀ ਮਿਲ ਜੂਗਾ ਜੀ ਸਾਨੂੰ।
ਹੋਰ ਜੀ ਕੀ ਇਹ ਇਹ ਇਹਦਾ ਆਟਾ ਵੀ ਹੁੰਦਾ ਹੈ।
ਅੱਛਾ, ਇਹ ਇਹ ਐਮ ਪੀ ਦੀ ਮਸ਼ਹੂਰ ਕਣਕ ਹੈ ਜੀ। ਐਮ ਪੀ ਦੀ ਬਹੁਤ ਰੌਲਾ ਪੈਂਦਾ ਪਿਆ ਜੀ, ਐਮ ਪੀ ਵਰਗਾ ਆਟਾ ਨਹੀਂ, ਐਮ ਪੀ ਵਰਗਾ ਆਟਾ ਨਹੀਂ।
ਹਾਂਜੀ।
ਹੁਣ ਮੈਂ ਤੁਹਾਨੂੰ ਇਹ ਐਮ ਪੀ ਤੋਂ ਮੰਗਵਾਇਆ ਵਾ ਜੀ ਮੈਂ, ਕਿਉਂਕਿ ਆਪਣੇ ਕੋਲ ਜਿਹੜੇ ਕਿਸਾਨ ਆ ਨਾ ਜੀ, ਉਹ ਸਾਰੇ ਆਲ ਓਵਰ ਇੰਡੀਆ ਦੇ ਜੁੜੇ ਹੋਏ ਨੇ।
ਠੀਕ ਹੈ ਜੀ। ਹਾਂਜੀ। ਹਾਂ ਜੀ।
ਸਾਡੀਆਂ ਵੀਡੀਓ ਕਾਫੀ ਜ਼ਿਆਦਾ ਹਿੰਦੀ ਵਿੱਚ ਬਣੀਆਂ ਵੀਆਂ। ਇਹ ਮੇਰੇ ਖਿਆਲ ਨਾਲ ਪਹਿਲੀ ਦੂਜੀ ਵੀਡੀਓ ਜਿਹੜੀ ਆਪਾਂ ਪੰਜਾਬੀ 'ਚ ਬਣਾ ਰਹੇ, ਨਹੀਂ ਤਾਂ ਸਾਡੇ ਜਿਹੜੀ ਵੀਡੀਓ ਸਾਰੇ ਹਿੰਦੀ 'ਚ ਬਣਦੀਆਂ ਉਹ।
ਸਹੀ ਗੱਲ ਹੈ ਜੀ। ਠੀਕ ਹੈ ਜੀ। ਹਿੰਦੀ 'ਚ। ਠੀਕ ਹੈ ਜੀ।
ਠੀਕ ਹੈ, ਇਹ ਕਹਿੰਦੇ ਅਸੀਂ ਸਭ ਤੋਂ ਵੱਧ ਸਪਰੇਅ ਕਰਦੇ ਹਾਂ।
ਅੱਛਾ ਜੀ।
ਹਾਂਜੀ, ਆਪਣੇ ਉਰੇ ਵੱਧ ਤੇ ਵੱਧ ਕਿੰਨੀਆਂ ਚਾਰ ਕੁ ਸਪਰੇਆਂ ਹੁੰਦੀਆਂ ਹੋਣੀਆਂ ਪੰਜਾਬ ਦੇ ਵਿੱਚ, ਨੋਰਮਲੀ ਚਾਰ ਕੁ ਹੁੰਦੀਆਂ, ਇਹ ਬਾਰਾਂ ਸਪਰੇਆਂ ਕਰਦੇ ਨੇ ਕਣਕ ਤੇ, ਬਾਰਾਂ ਸਪਰੇਆਂ।
ਠੀਕ ਆ। ਚਾਰ ਕੁ ਹੁੰਦੀਆਂ, ਚਾਰ ਚਾਰ ਹੁੰਦੀਆਂ ਨੇ ਜੀ। ਹਾਂਜੀ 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 ਹਾਂਜੀ। ਬਾਰਾਂ ਸਪਰੇਆਂ ਜੀ। ਇਹ ਜ਼ਹਿਰ ਆ ਫਿਰ ਤਾਂ ਤਾਂ ਜੀ।
ਹਾਂਜੀ, ਐਮ ਪੀ ਦਾ ਆਟਾ ਮਸ਼ਹੂਰ ਕਰਿਆ ਹੋਇਆ ਨਾ ਵੀ ਤੁਸੀਂ ਖਾ ਲਓ ਐਮ ਪੀ ਦਾ ਆਟਾ।
ਹਾਂਜੀ ਹਾਂਜੀ।
ਰੱਖੀ ਅਸੀਂ ਵੀ ਹੋਈ ਹੈ, ਪਰ ਅਸੀਂ ਦਿਖਾਣੇ ਵਾਸਤੇ ਰੱਖੀ ਵੀ ਹੈ ਵੀ ਬਾਈ ਤੁਸੀਂ ਨਾ ਲਓ ਤਾਂ ਸਭ ਤੋਂ ਵਧੀਆ ਬੈਸਟ ਚੀਜ਼ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਬਾਰਾਂ ਸਪਰੇਆਂ ਬਹੁਤ ਜ਼ਿਆਦਾ ਸਪਰੇਆਂ ਹੋ ਜਾਂਦੀਆਂ ਜੀ,
ਇੱਥੇ ਕਿੰਨੀਆਂ ਹੁੰਦੀਆਂ ਨੇ ਜੀ?
ਇਹਦੇ ਇੱਕ ਵੀ ਨਹੀਂ ਹੁੰਦੀ। ਤੁਸੀਂ ਹੁਣ ਖੇਤ ਦੇਖ ਕੇ ਆਏ ਤੁਸੀਂ, ਕੋਈ ਸਪਰੇਅ ਨਹੀਂ ਕਰੀ ਵੀ, ਬਿਨਾਂ ਸਪਰੇਅ ਤੋਂ ਖੜੀ ਹੈ।
ਪੱਕੀ ਗੱਲ ਹੈ ਜੀ? ਹਾਂਜੀ, ਦੇਖ ਕੇ ਆਏ। ਬਿਨਾਂ ਸਪਰੇਅ ਤੋਂ ਹੁੰਦੀ ਹੈ।
ਜਦੋਂ ਤੁਸੀਂ ਆਪਣੇ ਖੇਤ ਦੇ ਵਿੱਚ ਗੋਬਰ ਦੀ ਖਾਦ ਵੱਧ ਤੇ ਵੱਧ ਪਾਤੀ ਨਾ, ਉਦੋਂ ਤੁਸੀਂ ਬੀਜ ਬੀਜਣਾ, ਜਿਹੜਾ ਉਹ ਬੀਜ ਜੰਮੂਗਾ ਨਾ ਬਾਈ, ਤਕੜਾ ਬੀਜ ਜੰਮੂਗਾ, ਉਹ ਤਕੜਾ ਹੋਏਗਾ।
ਹੂੰ। ਹਾਂਜੀ। ਸਹੀ ਗੱਲ ਹੈ ਜੀ।
ਉਹ ਜਿਹੜੀ ਚੀਜ਼ ਜਿਹੜਾ ਤਕੜਾ ਹੋਏਗਾ ਉਹਨੂੰ ਬਿਮਾਰੀ ਨਹੀਂ ਪਏਗੀ।
ਠੀਕ ਹੈ ਜੀ।
ਹਾਂ, ਅੰਮ੍ਰਿਤ ਹੈ ਜੀ, ਅੰਮ੍ਰਿਤ ਹੈ।
ਅੰਮ੍ਰਿਤ ਹੈ ਜੀ ਇਹ। ਅੰਮ੍ਰਿਤ ਹੈ, ਸਹੀ ਗੱਲ।
ਆ ਇੱਕ ਕਨਾਲ ਤੋਂ ਸ਼ੁਰੂ ਕਰੋ ਤੁਸੀਂ, ਅੱਧੀ ਕਨਾਲ ਲਾਓ, ਸਾਰੇ ਕਿਸਾਨ ਆਪਣੇ ਆਪਣੇ ਵਾਸਤੇ ਲਾ ਲਓ।
ਹੂੰ। ਠੀਕ ਆ। ਬੀ ਕਿੰਨਾ ਪੈਂਦਾ ਜੇ ਆਪਾਂ ਬੀ ਦੀ ਗੱਲਬਾਤ ਕਰੀਏ?
ਦੋ ਕਿੱਲੋ ਨਾਲ ਇੱਕ ਕਿੱਲਾ ਬੀਜ ਹੋ ਜਾਂਦਾ ਜੀ, ਆਮ ਤਾਂ ਸੱਠ ਕਿੱਲੋ ਪੈਂਦੀ ਹੈ ਜੀ।
ਆਮ ਕਿੰਨੀ ਪੈਂਦੀ ਹੈ ਜੀ? ਲੈ ਵੀ ਕਿਤੇ ਤਾਂ ਦੋ ਕਿੱਲੋ, ਕਿੱਥੇ ਬਈ ਸੱਠ ਕਿੱਲੋ।
ਹਾਂ, ਕਿ ਕਿੱਥੇ ਚਲੇ ਜਾਂਦੀ ਗੱਲ?
ਠੀਕ ਆ ਜੀ। ਲੈ ਮਿੱਤਰ ਦੇਖ ਸਕਦੇ ਹੋ ਬਾਈ ਐਟਮ ਬਈ ਝੂਠ ਬੋਲ ਰਿਹਾ ਬਈ ਮੈਨੂੰ ਲੱਗਦਾ ਤੂੰ ਯਾਰ।
ਹਾਂ ਹਾਂ, ਕੋਈ ਚੱਕਰ ਹੀ ਨਹੀਂ ਜੀ।
ਝੂਠ।
ਸੈਣੀ ਮਾਜਰੇ ਵਿੱਚ ਆਪਣਾ ਦਫ਼ਤਰ ਹੈ, ਤੁਸੀਂ ਜਦੋਂ ਮਰਜ਼ੀ ਆ ਜਾਓ ਜੀ।
ਮੈਂ ਵੀ ਚੈੱਕ ਕਰ ਕਰ ਸਕਦੇ ਹਾਂ ਆ ਕੇ।
ਹਾਂ, ਜਿੰਨੇ ਮਰਜ਼ੀ ਕਿਸਾਨ ਆ ਜਾਓ, ਸਾਰਿਆਂ ਦੀ ਤਸੱਲੀ ਕਰਾ ਕੇ ਭੇਜੂਗੇ।
ਅੱਛਾ ਜੀ, ਅੱਛਾ ਜੀ।
ਹਾਂ ਜੀ, ਆਪਾਂ ਉਰੇ ਹੁੰਦੇ ਜੀ ਬਾਰਾਂ ਤੇਰਾਂ ਘੰਟੇ ਇੱਥੇ ਹੀ ਬੈਠਦੇ ਜੀ ਆਪਾਂ।
ਲੈ ਮਿੱਤਰੋ ਨਾ, ਇੱਕ ਆਹ ਕੀ ਹੈ?
ਇਹ kashmiri lahsun ਹੈ ਬਾਈ,
ਲੈ ਵੀ kashmiri lahsun ਆ ਗਿਆ ਜੀ ਨਾ।
ਇਹਦੇ ਫਾਇਦੇ ਬਹੁਤ ਆ ਵੀਰੇ ਖਾਣ ਦੇ ਨਾ।
ਉਹ ਕਿਵੇਂ ਜੀ?
ਹਾਰਟ ਦੇ ਜਿੱਦਾਂ ਬਲੋਕੇਜ ਹੋਵੇ ਨਾ ਤੀਹ ਚਾਲੀ ਪਰਸੈਂਟ, ਉਹ ਹਾਰਟ ਵਾਸਤੇ ਵਰਤਿਆ ਜਾਂਦਾ ਇਹ।
ਹਾਂਜੀ। ਲੈ ਵੀ ਇਹ ਆ ਗਿਆ ਜੀ kashmiri lahsun, ਕਿਉਂਕਿ ਬਈ ਹਾਂਜੀ ਹਾਂਜੀ
ਆਪਣੇ ਤਾਂ ਇੱਧਰ ਪ੍ਰਚਲਿਤ ਨਹੀਂ ਨਾ ਇੰਨਾ, ਇਹ ਦੂਜੀ ਸਾਈਡ ਜ਼ਿਆਦਾ ਪ੍ਰਚਲਿਤ, ਦੂਜੇ ਰਾਜਾਂ ਵਿੱਚ ਜਿੱਦਾਂ ਗੁਜਰਾਤ ਹੋ ਗਿਆ, ਤਾਮਿਲਨਾਡੂ ਵਾਲੇ ਹੋ ਗਏ, ਉਹ ਬਹੁਤ ਖਾਂਦੇ ਨੇ ਇਹਨੂੰ, ਬਹੁਤ ਖਾਂਦੇ ਨੇ ਉਹ।
ਹਾਂਜੀ। ਅੱਛਾ ਜੀ,
ਦੁਬਈ ਸਾਡਾ ਬਹੁਤ ਜਾਂਦਾ ਜੀ ਇਹ, ਦੁਬਈ ਬਹੁਤ ਭੇਜਦੇ ਜੀ ਅਸੀਂ, ਬਹੁਤ।
ਅੱਛਾ ਜੀ, ਦੁਬਈ ਭੇਜਦੇ ਹੋ ਇਹ। ਠੀਕ ਹੈ ਜੀ। ਖੇਤੀ ਕਿੰਨੀ ਹੁੰਦੀ ਹੈ ਆਪਣੇ ਕੋਲੇ ਜੇ ਆਪਾਂ ਇਹਦੀ ਗੱਲਬਾਤ ਕਰੀਏ ਜੀ?
ਹਾਂ,
ਕਿੱਥੋਂ ਆਉਂਦਾ ਆਪਣੇ ਕੋਲੇ ਜੀ ਇਹ?
ਆਪਣੇ ਏਰੀਏ ਵਿੱਚ ਘੱਟ ਹੁੰਦੀ ਜੀ ਖੇਤੀ ਇਹਦੀ, ਇੰਨੀ ਨਹੀਂ ਹੁੰਦੀ।
ਅੱਛਾ, ਠੀਕ ਹੈ ਜੀ,
ਆਪਣੇ ਏਰੀਏ ਦੇ ਵਿੱਚ ਥੋੜ੍ਹਾ ਜਿਹਾ ਮੌਸਮ ਦਾ ਇੱਕ ਤਾਂ ਫਰਕ ਹੈ ਜੀ, ਇੱਕ ਥੋੜ੍ਹੀ ਮਿਹਨਤ ਇਹਨੂੰ ਵੱਧ ਲੱਗਦੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਬੇਸਿਕਲੀ ਤਾਂ ਕਸ਼ਮੀਰ ਦੇ ਵਿੱਚ ਜ਼ਿਆਦਾ ਹੁੰਦਾ ਜੀ, ਇਹ ਕਸ਼ਮੀਰ 'ਚ ਜ਼ਿਆਦਾ ਹੁੰਦਾ ਇਹ।
ਕਸ਼ਮੀਰ ਦੇ ਵਿੱਚ ਹੁੰਦਾ। ਠੀਕ ਹੈ ਜੀ।
ਹਾਂਜੀ, ਆਪ ਓਨਾ ਨਹੀਂ ਹੁੰਦਾ, ਹੁੰਦਾ ਥੋੜ੍ਹਾ ਹੁੰਦਾ ਜੀ।
ਆਪਣੇ ਜਾਣੀ ਕਿ ਓਨਾ ਨਹੀਂ ਹੁੰਦਾ ਹੈਗਾ, ਹੁੰਦਾ ਹੈਗਾ ਪਰ। ਠੀਕ ਹੈ ਜੀ।
ਹਾਂਜੀ,
ਲੈ ਮਿੱਤਰੋ, ਤੁਸੀਂ ਇਹਦੀ ਖੇਤੀ ਕਰਕੇ ਵੀ ਬਈ ਚੰਗੀ ਕਮਾਈ ਕਰ ਸਕਦੇ ਹੋ ਨਾ ਬਾਈ ਜੀ।
ਹਾਂ, ਹਾਂਜੀ ਹਾਂਜੀ,
ਕੱਲੀ ਬਈ ਆਪਾਂ ਕਣਕ ਤੇ ਜੀਰੀ ਦੇ ਉੱਪਰ ਡਿਪੈਂਡ ਨਾ ਰਹੀਏ ਨਾ ਬਾਈ ਜੀ, ਕਿਉਂਕਿ ਬਈ ਜੇ ਆਪਾਂ ਬਦਲਵੀਂ ਖੇਤੀ ਕਰਦੇ ਰਹਾਂਗੇ ਤਾਂ ਬਈ ਆਪਾਂ ਚੰਗਾ ਮੁਨਾਫਾ ਜਿਹੜਾ ਲੈ ਸਕਦੇ ਹਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇੱਕ ਜਿਵੇਂ ਇਹ ਚੀਜ਼ ਆ ਬਈ ਲਸਣ ਬਈ, ਇਹਦੀ ਖੇਤੀ ਬਈ ਸਾਰੇ ਮੈਂ ਤਾਂ ਕਹਿੰਦਾ ਵੀ ਨਾਲ ਕਨਾਲ ਸਾਰੇ ਮੇਰੇ ਵੀਰ ਜ਼ਰੂਰ ਲਾਓ ਜਿੰਨਾ ਕੋਲੇ ਬਈ ਥਾਂ ਹੈਗੀ ਹੈ ਨਾ ਬਾਈ ਜੀ।
ਹਾਂ, ਇੱਕ ਕਨਾਲ ਜ਼ਰੂਰ ਲਾਓ। ਬਿਲਕੁਲ ਜੀ। ਇੱਕ ਵਾਰੀ ਬੀਜ ਲੈਣਾ ਪੈਂਦਾ ਜੀ ਤੁਹਾਨੂੰ, ਮੁੜ ਕੇ ਬੀਜ ਲੈਣ ਦੀ ਜ਼ਰੂਰਤ ਨਹੀਂ ਹੈ।
ਅੱਛਾ ਜੀ।
ਜਿੰਨੇ ਵੀ ਸਾਰੇ ਦੇਸੀ ਬੀਜ ਨੇ ਜੀ ਆਪਣੇ ਕੋਲ, ਉਹ ਸਾਰੇ ਤੁਸੀਂ ਇੱਕ ਵਾਰੀ ਖਰੀਦਣੇ ਨੇ, ਮੁੜ ਕੇ ਤੁਸੀਂ ਆਪ ਦੇ ਬੀਜ ਤਿਆਰ ਕਰ ਲਓ, ਲੋੜ ਹੀ ਨਹੀਂ ਤੁਹਾਨੂੰ ਬੀਜ ਲੈਣ ਦੀ।
ਹਾਂਜੀ। ਠੀਕ ਆ। ਲੋੜ ਹੀ ਨਹੀਂ ਫਿਰ ਤਾਂ ਮੁੜ ਕੇ ਲੈ।
ਲੱਸੀ ਦੀ ਸਪਰੇਅ ਕਰ ਦਿਓ, ਲੱਸੀ ਦੀ ਸਪਰੇਆਂ ਕਰ ਦਿਓ ਜੀ।
ਲੱਸੀ ਸਪਰੇਅ,
ਜੇ ਕੋਈ ਬਿਮਾਰੀ ਮਾੜੀ ਮੋਟੀ ਪੈਂਦੀ ਹੈ, ਉਹ ਲੱਸੀ ਚੱਕ ਦਿੰਦੀ ਹੈ, ਖੱਟੀ ਲੱਸੀ।
ਖੱਟੀ ਲੱਸੀ ਦੀ। ਠੀਕ ਹੈ ਜੀ,
ਜੇ ਕੋਈ ਸੁੰਡੀ ਹੈ ਤਾਂ ਮਿੱਟੀ ਦੀ ਸਪਰੇਅ ਕਰ ਦਿਓ।
ਠੀਕ ਹੈ ਜੀ। ਤੇ ਟ੍ਰੇਨਿੰਗ ਹੁੰਦੀ ਆ ਆਪਣੇ ਕੋਲੇ ਜੇ ਆਪਾਂ ਕਿਸੇ ਨੇ ਉਹ ਅੱਛਾ ਅੱਛਾ ਅੱਛਾ, ਉਹ ਤਾਂ ਦੱਸ ਦਾਂਗੇ ਯਾਨੀ ਕਿ ਵੀ ਆਹ ਚੀਜ਼ ਕਰ ਸਕਦੇ ਹੋਗੇ।
ਨਹੀਂ, ਟ੍ਰੇਨਿੰਗ ਨਹੀਂ ਹੈ, ਟ੍ਰੇਨਿੰਗ ਤਾਂ ਕੋਈ ਨਹੀਂ ਹੈ ਜੀ, ਇੰਨਾ ਟਾਈਮ ਨਹੀਂ ਹੁੰਦਾ ਸਾਡੇ ਕੋਲ। ਨਹੀਂ, ਸਾਡੇ ਕੋਲ ਪੇਪਰ ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਸਾਡੇ ਕੋਲ ਨਾ ਪੇਪਰ ਛਪੇ ਹੋਏ ਨੇ, ਪੈਂਪਲਨ ਛਪਾਇਆ ਹੋਇਆ ਅਸੀਂ ਅਸੀਂ ਉਹ 'ਤੇ ਸਾਰਾ ਕੁਝ ਲਿਖਿਆ ਵਾ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂ, ਮੈਂ ਤੁਹਾਨੂੰ ਦਿਖਾ ਦਿੰਦਾ, ਸਾਡੇ ਕੋਲ ਪੈਂਪਲਨ ਹੈ ਨੇ।
ਲੈ ਮਿੱਤਰੋ, ਇਹ ਹੈਗੀ ਉਹ ਚੀਜ਼ ਤੁਸੀਂ ਦੇਖ ਸਕਦੇ ਹੋਗੇ ਵੀ ਇਹਦਾ ਤਰੀਕਾ ਕੀ ਆ ਲਾਉਣ ਦਾ ਨਾ ਬਾਈ ਜੀ, ਲਸਣ ਦਾ ਜੀ।
ਹਾਂਜੀ, ਇਹ ਨਾ ਜਿੱਦਾਂ ਮੰਨ ਲਓ ਅਸੀਂ ਲਸਣ ਦੀ ਖੇਤੀ ਕਰਦੇ ਨਾ, ਅਸੀਂ ਲਸਣ ਦੇ ਛਪਾਏ ਹੋਏ ਨੇ ਵੀ ਲਸਣ ਕਦੋਂ ਲੱਗਣਾ, ਇੱਕ ਕਨਾਲ ਦੇ ਵਿੱਚ ਕਿੰਨਾ ਬੀਜ ਪਏਗਾ, ਸਾਰਾ ਕੁਝ ਲਿਖਿਆ ਹੋਇਆ।
ਹਾਂਜੀ, ਠੀਕ, ਹਾਂਜੀ, ਹੂੰ,
ਜਿਹੜੀਆਂ ਔਰਗੈਨਿਕ ਦੇਸੀ ਸਪਰੇਆਂ ਹੁੰਦੀਆਂ, ਜਿਹੜੀਆਂ ਸਾਡੇ ਬਜ਼ੁਰਗ ਪਹਿਲਾਂ ਸਪਰੇਆਂ ਕਰਦੇ ਤੇ, ਦੇਸੀ ਸਪਰੇਆਂ ਕਰਦੇ ਆ, ਠੀਕ ਹੈ ਜੀ।
ਠੀਕ ਹੈ ਜੀ। ਦੇਸੀ ਸਪਰੇਆਂ ਕਰਦੇ ਹਾਂ ਆਪਾਂ ਜਿਹੜੀ ਮੇਨ ਗੱਲ ਆ। ਠੀਕ ਹੈ ਜੀ।
ਅਤੇ ਇਹ 'ਤੇ ਮਿੱਟੀ ਦੀ ਸਪਰੇਅ ਬਹੁਤ ਜ਼ਰੂਰੀ ਹੁੰਦੀ ਹੈ। ਮਿੱਟੀ ਦੀ ਜਿਹੜੀ ਪਤਲੀ ਮਿ ਥੱਲੇ ਮਿੱਟੀ ਹੁੰਦੀ ਨਾ ਜੀ, ਉਹਦੀ ਸਪਰੇਅ, ਜਿੱਦਾਂ ਸੁੰਡੀ ਦੀ ਸਪਰੇਅ ਕਰਦੇ, ਜਿਹੜੀ ਸੁੰਡੀ ਦੀ ਜਿਹੜੀ ਆਪਾਂ ਜਿਹੜੀ ਪੈਸਟੀਸਾਈਡ ਦੀ ਦੁਕਾਨ ਤੋਂ ਲੈ ਕੇ ਸੁੰਡੀ ਦੀ ਤੁਸੀਂ ਸਪਰੇਅ ਕਰੋਗੇ ਨਾ, ਉਹ ਬਹੁਤ ਜ਼ਹਿਰੀਲੀ ਹੁੰਦੀ ਹੈ ਜੀ, ਬਹੁਤ ਜ਼ਿਆਦਾ ਜ਼ਹਿਰੀਲੀ ਹੁੰਦੀ ਹੈ ਸੁੰਡੀ।
ਹਾਂਜੀ ਹਾਂਜੀ। ਹੂੰ, ਹਾਂਜੀ। ਠੀਕ ਹੈ ਜੀ, ਠੀਕ ਹੈ।
ਹਮੇਸ਼ਾ ਤੁਸੀਂ ਕਦੇ ਜ਼ਮੀਨ 'ਤੇ ਦੇਖੀ ਤੁਸੀਂ ਸੁੰਡੀ? ਤੁਸੀਂ ਵੀ ਕਿਸਾਨ ਹੋ, ਤੁਸੀਂ ਜ਼ਮੀਨ 'ਤੇ ਸੁੰਡੀ ਦੇਖੀ ਕਦੇ?
ਹਾਂਜੀ। ਨਹੀਂ।
ਕਦੇ ਜ਼ਮੀਨ 'ਤੇ ਸੁੰਡੀ ਨਹੀਂ ਹੁੰਦੀ।
ਠੀਕ ਹੈ ਜੀ।
ਸੁੰਡੀ ਹੋਏਗੀ ਤੁਹਾਡੇ ਜਿਹੜੇ ਪੌਦੇ ਹੋਣਗੇ ਆਹ, ਚਾਹੇ ਗੋ ਗੋਭੀ ਦੇ ਵਿੱਚ ਸੁੰਡੀ ਹੋਏਗੀ, ਚਾਹੇ ਮੱਕੀ ਲਾ ਲਓ, ਚਾਹੇ ਗੋਭੀ ਲਾ ਲਓ, ਸੁੰਡੀ ਉੱਤੇ ਹੋਏਗੀ, ਉੱਤੇ ਹੀ ਪੈਦਾ ਹੋਣਾ ਉਹਨੇ।
ਹਾਂਜੀ, ਉਹਦੇ ਗੋਭ ਦੇ ਵਿੱਚ ਹੈ ਜੀ। ਹਾਂਜੀ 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 ਹਾਂਜੀ। ਚਾਹੇ ਮੱਕੀ ਲਾ ਲਓ। ਹਾਂਜੀ ਹਾਂਜੀ ਹਾਂਜੀ। ਉੱਤੇ ਹੋਏਗੀ। ਹਾਂਜੀ।
ਮਿੱਟੀ ਦੇ ਵਿੱਚ ਤੁਹਾਨੂੰ ਕਦੇ ਸੁੰਡੀ ਨਹੀਂ ਮਿਲੇਗੀ, ਨਹੀਂ ਮਿਲਦੀ ਨਾ ਜੀ।
ਨਹੀਂ ਮਿਲਦੀ। ਹਾਂਜੀ।
ਤੁਸੀਂ ਮਿੱਟੀ ਦੀ ਸਪਰੇਅ ਕਰ ਦਿਓ, ਜਿੰਨੀ ਮਰਜ਼ੀ ਸੁੰਡੀ ਹੋਵੇ ਸਾਰੀ ਮਰ ਜੂਗੀ ਉਹ।
ਠੀਕ ਆ, ਠੀਕ ਹੈ ਜੀ।
ਉਹਦਾ ਇੱਕ ਤਜਰਬਾ ਹੈ, ਉਹ ਇਹਦੇ ਵਿੱਚ ਲਿਖਿਆ ਵਾ ਕਿਵੇਂ ਤੁਸੀਂ ਮਿੱਟੀ ਤਿਆਰ ਕਰਨੀ ਉਹ।
ਤਜਰਬਾ। ਲੈ ਮਿੱਤਰੋ, ਯਾਨੀ ਕਿ ਬਈ ਤੁਸੀਂ ਇੱਥੇ ਆਓਗੇ ਤਾਂ ਇੱਕ ਤਰ੍ਹਾਂ ਦੇ ਵੀ ਟ੍ਰੇਨਿੰਗ ਹੀ ਹੈਗੀ ਹੈ ਨਾ ਬਾਈ ਜੀ।
ਹਾਂਜੀ ਬਾਈ, ਹਾਂਜੀ।
ਹਾਂ, ਹੋਰ ਕੀ ਕੀ ਹੁੰਦਾ ਆਪਣੇ ਕੋਲ ਇਸ ਤੋਂ ਇਲਾਵਾ ਜੀ? ਆਪਾਂ ਇਹਦੀ ਗੱਲ ਗੱਲਬਾਤ ਕਰੀਏ ਬੀਜਾਂ, ਕਣਕ ਦੇ ਆ ਗਏ, ਸਬਜ਼ੀਆਂ ਦੇ ਬੀਜ ਆ ਗਏ, ਸਾਰੇ ਬੀਜ ਆ ਗਏ।
ਆਪਣੇ ਕੋਲ ਕਣਕ ਦੇ ਬੀਜ ਆ ਗਏ ਸਾਰੇ, ਸਾਰੇ ਸਬਜ਼ੀਆਂ ਦੇ ਬੀਜ ਆ ਗਏ, ਧਨੀਆ ਪਾਲਕ ਦੇ ਸਾਰੇ ਬੀਜ ਆ ਗਏ, ਲਸਣ ਦੇ ਸਾਰੇ ਬੀਜ ਆ ਗਏ।
ਠੀਕ ਆ।
ਲਸਣ ਤੁਹਾਨੂੰ ਦਿਖਾਇਆ ਹੀ ਹੈ ਖੇਤਾਂ ਵਿੱਚ।
ਦੇਸੀ ਹੁੰਦੇ ਨੇ ਸਾਰੇ, ਜਿੰਨਾ ਵੀ ਆਪਣੇ ਕੋਲੇ ਹੋਊਗਾ ਦੇਸੀ ਹੋਊਗਾ ਜਾਣੀ ਕਿ।
ਦੇਸੀ ਹੈ ਜੀ, ਦੇਸੀ ਹੈ ਸਾਡੇ ਕੋਲ।
ਠੀਕ, ਠੀਕ ਹੈ, ਠੀਕ ਆ,
ਚਾਰ ਤਰ੍ਹਾਂ ਦਾ ਲਸਣ ਹੈ ਜੀ, ਚਾਰ ਤਰ੍ਹਾਂ ਦਾ ਲਸਣ ਵੀ ਮਿਲ ਜਾਂਦਾ ਜੀ।
ਠੀਕ ਆ। ਇੱਕ ਇਹ ਚੀਜ਼ ਆ ਗਈ ਜੀ, ਇਹ ਕੀ ਕੀ ਚੀਜ਼ ਹੁੰਦੀ ਹੈ ਆਪਣੇ ਕੋਲੇ?
ਹਾਂ, ਇਹ ਵੀਰੇ ਸ਼ਹਿਦ ਦੇ ਵਿੱਚ ਤਿਆਰ ਹੁੰਦਾ ਇਹ।
ਠੀਕ ਹੈ ਜੀ।
ਹਾਂ, ਇਹ ਇਹ kashmiri lahsun ਜਿਹੜਾ, ਹਾਂ, ਜਿਹੜਾ ਤੁਹਾਨੂੰ ਦਿਖਾਇਆ ਨਾ ਉੱਥੇ ਪੱਟ ਕੇ ਦਿਖਾਇਆ ਸੀ ਵੀਡੀਓ, ਦੂਜੀ ਵੀਡੀਓ ਵਿੱਚ, ਉਹ ਹੈ ਇਹ।
ਅੱਛਾ, ਹਾਂਜੀ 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 ਹਾਂਜੀ। ਅੱਛਾ, ਉਹ ਆ ਜਾਣਗੀ,
ਹਾਂ, ਇਹ ਪਿਛਲੇ ਸਾਲ ਦਾ ਦੇਖੋ, ਇਹ ਖਰਾਬ ਨਹੀਂ ਹੋਇਆ ਵਾ।
ਇਹ ਥੱਲੇ ਹੁੰਦਾ ਇਹਦੇ।
ਇਹ ਇਹਦੇ ਥੱਲੇ ਹੁੰਦਾ ਜੀ,
ਲੈ ਮਿੱਤਰੋ, ਜਾਣੀ ਕਿ ਬਈ ਡਬਲ ਖੇਤੀ ਆ।
ਡਬਲ ਖੇਤੀ ਇਹ।
ਇੱਕ ਇਹ ਚੀਜ਼ ਆਊਗੀ ਤੇ ਨਾਲ ਹੋਣਗੇ ਇਹ ਚੀਜ਼ ਬਈ।
ਹਾਂ ਹਾਂ, ਇਹਨਾਂ ਇਹ ਲੱਗ, ਇਹਦਾ ਖਰਚਾ ਹੀ ਚੱਕ ਦਿੰਦਾ ਜੀ ਇਹ, ਸਾਰਾ ਸਾਰਾ ਖੇਤ ਦਾ ਖਰਚਾ ਚੱਕ ਦਿੰਦਾ ਇਹ।
ਇਹ ਅਲੱਗ ਵੀ ਕੋਈ, ਅਲੱਗ ਵੀ ਕੋ। ਇਹ ਖਰਚਾ ਇਹ ਰੂੰਗਾ ਜਾਣੀ ਕਿ ਨਾਲ
ਹਾਂ ਹਾਂ, ਬਿਲਕੁਲ ਬਿਲਕੁਲ। ਲਸਣ ਚਾਹੇ ਤੁਹਾਡਾ ਵੀਹ ਰੁਪਏ ਕਿੱਲੋ ਵਿਕ ਜੇ, ਤੁਸੀਂ ਤਾਂ ਵੀ ਨਹੀਂ ਮਰਦੇ।
ਤਾਂ ਵੀ ਨਹੀਂ ਮਰਦੇ ਜੀ।
ਹੁਣ ਪਿਛਲੇ ਸਾਲ ਜਿਹੜਾ ਰੇਟ ਤਾ ਜੀ ਪੰਜ ਸੌ ਰੁਪਏ ਕਿੱਲੋ ਰੇਟ ਤਾ ਲਸਣ ਦਾ, ਉਸ ਤੋਂ ਜਿਹੜੇ ਪਿਛਲੇ ਸਾਲ ਤਾਂ ਉਦੋਂ ਦੋ ਹਜ਼ਾਰ ਵੀ ਵਿਕ ਲਿਆ ਇਹ।
ਹਾਂ ਜੀ, ਹਾਂ ਜੀ, ਦੋ ਹਜ਼ਾਰ ਵੀ ਵਿਕ ਲਿਆ ਜੀ।
ਉਸ ਤੋਂ ਜਿਹੜਾ ਪਿਛਲਾ ਸਾਲ ਤਾਂ ਉਹ ਵੀ ਤੇਜ਼ੀ ਦਾ ਤਾ।
ਟਾਈਮ ਟਾਈਮ ਦੀ ਗੱਲ ਹੁੰਦੀ ਆ।
ਲਸਣ ਨੂੰ ਤੇਜ਼ੀ ਨੂੰ ਚਾਰ ਸਾਲ ਹੋ ਗਏ ਵੀਰੇ। ਹੁਣ ਮੰਦਾ ਤਾਂ ਕਿਸੇ ਦਿਨ ਆਣਾ ਹੀ ਆਣਾ।
ਆਈ ਹੈ ਪੂਰੀ ਹੈ, ਆਣਾ ਹੀ ਆਣਾ ਜੀ।
ਉਹ ਕਿਸਾਨਾਂ ਦੀ ਆਪ ਦੀ ਸੋਝ ਹੁੰਦੀ, ਬੁੱਧੀ ਹੁੰਦੀ ਹੈ ਵੀ ਆਪਾਂ ਘਟਾਓ ਇਹ ਚੀਜ਼ ਨੂੰ, ਜਿਹੜੀ ਚੀਜ਼ ਦੀ ਜ਼ਿਆਦਾ ਡਿਮਾਂਡ ਹੈ।
ਹੂੰ ਹੂੰ ਹੂੰ
ਜਿੱਦਾਂ ਹੁਣ ਕਣਕ ਦੀ ਜ਼ਿਆਦਾ ਡਿਮਾਂਡ, ਆਪਾਂ ਕਣਕ ਲਾ ਲਓ।
ਹਾਂ ਜੀ,
ਆਪਣੇ ਇੱਕ ਆਪਣੇ ਇੱਕ ਡਿਮਾਂਡ ਔਰ ਸਪਲਾਈ ਦੀ ਗੇਮ ਹੈ।
ਦੇ ਬਿਨਾਂ ਹਾਂ ਡਿਮਾਂਡ ਸਪਲਾਈ ਦੀ ਗੇਮ।
ਆਪਣੇ ਥੋੜ੍ਹੇ ਜਿਹੇ ਲਾਈ ਲੱਗ ਹੁੰਦੇ ਨੇ ਵੀ ਜਿਹੜੇ ਇੱਕ ਚੀਜ਼ ਨੂੰ ਲੱਗਣ ਲੱਗ ਉਹੀ ਚੀਜ਼ਾਂ ਲਾਈ ਜਾਂਦੇ ਨੇ ਫਿਰ।
ਲੈ ਮਿੱਤਰੋ, ਦੇਖ ਸਕਦੇ ਹੋ ਕਿ ਵੀ kashmiri lahsun ਤੋਂ ਤਿਆਰ ਹੋ ਗਈ ਜੀ ਇਹ ਚੀਜ਼ ਜੀ, ਸ਼ਾਇਦ ਦੇ ਵਿੱਚ ਤਿਆਰ ਹੋ ਡੇਢ ਸਾਲ ਜੀ।
ਹਾਂ ਵੀਰੇ, ਇਹ ਸ਼ਹਿਦ ਦੇ ਵਿੱਚ ਤਿਆਰ ਹੁੰਦਾ, ਇਹਨੂੰ ਡੇਢ ਸਾਲ ਲੱਗਦਾ ਤਿਆਰ ਹੋਣ ਨੂੰ, ਡੇਢ ਸਾਲ।
ਠੀਕ ਆ। ਤੇ ਮਿੱਤਰੋ ਇਹ ਵੀ ਪੜਾ।
ਮਰਤਬਾਨ, ਵੱਡੇ ਮਰਤਬਾਨ ਹੁੰਦੇ ਨੇ ਨਾ ਜਿਹੜੇ ਦਸ ਦਸ ਵੀਹ ਵੀਹ ਕਿੱਲੋ ਦੇ, ਉਹ ਪਾ ਕੇ ਇਹਨੂੰ ਛਿੱਲ ਕੇ ਵਿੱਚ ਸ਼ਹਿਦ ਪਾ ਕੇ ਫਿਰ ਉਹਦੇ ਉਹਨੂੰ ਰੱਖ ਦਿੰਦੇ ਅਸੀਂ, ਉਹ ਡੇਢ ਸਾਲ ਦੇ ਵਿੱਚ ਤਿਆਰ ਹੁੰਦੇ ਨੇ।
ਹਾਂਜੀ ਹਾਂ ਜੀ, ਹਾਂਜੀ। ਇਹ ਮਿਹਨਤ ਜ਼ਿਆਦਾ ਹੈ ਤੇ ਵੀ ਨਾ।
ਜ਼ਿਆਦਾ ਮਿਹਨਤ ਹੈ ਹਾਰਟ ਵਾਸਤੇ, ਬਲੋਕਜ ਵਾਸਤੇ, ਪਾਵਰ ਵਾਸਤੇ ਬਹੁਤ ਜ਼ਿਆਦਾ ਖਾਂਦੇ ਨੇ।
ਹਾਂਜੀ ਹਾਂਜੀ,
ਜਿਹੜਾ ਇੱਕ ਵਾਰੀ ਲੈ ਕੇ ਜਾਂਦਾ ਸਾਤੋਂ ਦੁਬਾਰੇ ਫੇਰ ਮੰਗਵਾਉਂਦਾ ਹੀ ਹੈ। ਇਹ ਅਸੀਂ ਆਸਟ੍ਰੇਲੀਆ, ਯੂ ਐਸ ਏ, ਕੈਨੇਡਾ ਸਾਰੇ ਕੋਰੀਅਰ ਕਰਦੇ ਨੇ।
ਸਹੀ ਗੱਲ ਹੈ। ਹੂੰ ਠੀਕ ਹੈ ਜੀ,
ਇਹ ਪੈਕਿੰਗ ਉਹਦੇ ਵਾਸਤੇ ਰੱਖੀ ਹੋਈ ਅਸੀਂ। ਇਹ ਨਾ ਪਲਾਸਟਿਕ ਦੀ ਪੈਕਿੰਗ ਹੈ, ਇਹ ਫਿਰ ਟੁੱਟਦੀ ਨਹੀਂ ਹੈ।
ਠੀਕ ਹੈ ਜੀ। ਟੁੱਟਦੀ ਨਹੀਂ ਹੈਗੀ।
ਇਹ ਵਾਲੀ ਆਪਣੇ ਲੋਕਲ ਜਿੱਦਾਂ ਤੁਸੀਂ ਚੱਲ ਕੇ ਆ ਗਏ, ਤੁਹਾਨੂੰ ਚਾਹੀਦਾ, ਫਿਰ ਅਸੀਂ ਇਹ ਕੰਚ ਦੀ ਪੈਕਿੰਗ ਰੱਖੀ ਹੋਈ ਹੈ।
ਹਾਂ ਹਾਂਜੀ, ਠੀਕ ਹੈ ਜੀ।
ਹਾਂ, ਸਾਰੀ ਬ੍ਰਾਂਡਿੰਗ, ਸਾਰਾ ਸਾਰੇ ਲਾਇਸੈਂਸ ਸਾਰੇ ਆਪਦੇ ਨੇ ਸਾਡੇ।
ਆਪਦੇ ਨਹੀਂ।
ਹਾਂ, ਗਰਨੂਰ ਟਰੇਡਿੰਗ ਸਾਡੀ ਕੰਪਨੀ ਦਾ ਨਾਮ ਹੈ।
ਠੀਕ ਹੈ ਜੀ,
ਗਰਨੂਰ ਜਿਹੜਾ ਔਰਗੈਨਿਕ ਹੈ ਉਹ ਸਾਡਾ ਬ੍ਰਾਂਡ ਹੈ, ਉਹ ਅਸੀਂ ਬ੍ਰਾਂਡ ਬਣਾਇਆ ਹੋਇਆ ਆਪਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇੱਧਰ ਕੀ ਹੁੰਦਾ ਆਪਣੇ? ਇੱਧਰ ਵੀ ਦਿਖਾ ਦਈਏ ਆਪਾਂ ਇੱਕ ਵਾਰੀ।
ਇੱਥੇ ਪੈਕਿੰਗ ਹੁੰਦੀ ਹੈ ਜੀ, ਹੋਰ ਤਾਂ ਕੋਈ ਵੱਡਾ ਕੁਝ ਨਹੀਂ ਹੁੰਦਾ।
ਲੈ ਵੀ ਇੱਧਰ ਪੈਕਿੰਗ ਹੁੰਦੀ ਹੈ। ਸਭ ਤੋਂ ਪਹਿਲੀ ਗੱਲ ਬਈ ਦੇਖ ਸਕਦੇ ਹੋ ਵੀ ਸਫਾਈ ਪੂਰੀ ਆ ਨਾ ਬਾਈ ਜੀ, ਸਫਾਈ ਦਾ ਪੂਰਾ ਧਿਆਨ ਰੱਖਿਆ ਹੋਇਆ ਜੀ।
ਹਾਂ, ਸਫਾਈ ਦਾ ਪੂਰਾ ਧਿਆਨ ਰੱਖਦੇ ਆ ਜੀ। ਉਰੇ ਜਿਵੇਂ ਆਟਾ ਉਟਾ ਪੈਕ ਕਰਨਾ ਹੋਵੇ, ਜਿੱਦਾਂ ਆਰਡਰ ਆਉਂਦੇ ਨੇ ਪਾਰਸਲ, ਸਾਰੇ ਇੱਥੇ ਹੀ ਪੈਕ ਹੁੰਦੇ ਨੇ ਜੀ।
ਹਾਂਜੀ ਹਾਂਜੀ, ਹਾਂ, ਠੀਕ ਹੈ ਜੀ।
ਹਾਂ, ਸਫਾਈ ਆਪਾਂ ਪੂਰੀ ਰੱਖਦੇ ਨੇ ਜੀ। ਇਹ ਬੀਜਾਂ ਵਾਲੇ ਖਾਨੇ ਆ ਜੀ।
ਤੇ ਆਹ ਪ੍ਰੋਡਕਟ ਜਿਹੜੇ ਆਪਣੇ ਆਹ ਪਏ ਨੇ ਜੀ, ਇਹ ਅਦਰਕ ਦਾ ਅਚਾਰ ਆ ਗਿਆ ਜੀ, ਆਂਵਲੇ ਦਾ ਅਚਾਰ ਆ ਗਿਆ।
ਇਹ ਅਦਰਕ ਦਾ ਅਚਾਰ ਪਾਇਆ ਹੋਇਆ ਜੀ। ਹਾਂਜੀ, ਆਂਵਲੇ ਦਾ ਅਚਾਰ ਹੈ ਜੀ, ਲਸਣ ਦਾ ਅਚਾਰ ਹੈ ਜੀ।
ਠੀਕ ਹੈ ਜੀ।
ਹਾਂ,
ਯਾਨੀ ਕਿ ਬਈ ਤੁਸੀਂ ਇੰਨੇ ਪ੍ਰੋਡਕਟ ਇੱਥੋਂ ਲੈ ਕੇ ਜਾ ਸਕਦੇ ਹੋਗੇ। ਇਧਰ ਇੱਕ ਮੂੰਗੀ ਪਈ ਹੈ ਜੀ, ਇਹ ਦੇਸੀ ਮੂੰਗੀ ਹੈ ਜੀ।
ਹਾਂਜੀ, ਇਹ ਦੇਸੀ ਮੂੰਗੀ ਜਿਹਦੀ ਗੱਲ ਕਰੀ ਤੀ ਜੀ ਆਪਾਂ ਨੇ, ਇਹ ਹੁਣ ਬਸ ਅੱਗੇ ਲੱਗਣੇ ਜੀ, ਮੂੰਗੀ ਅੱਗੇ ਲੱਗਦੀ ਆ ਹੁਣ।
ਇਹ ਟਾਈਮ ਕਦੋਂ ਹੁੰਦਾ ਇਹਦਾ ਜੀ? ਆਪਾਂ ਹੁਣ ਟਾਈਮ ਆ। ਹਾਂ ਜੀ, ਇਹ ਵੀ ਹੁਣ ਟਾਈਮ ਆ ਬਈ ਦੇਸੀ ਮੂੰਗੀ।
ਹਾਂ ਜੀ, ਦੇਸੀ ਹੈ ਜੀ ਇਹ, ਬਹੁਤ ਟੇਸਟੀ ਬਣਦੀ ਜੀ ਇਹ। ਹਾਰੇ ਦੇ ਉੱਤੇ ਤੁਸੀਂ ਧਰ ਦਿਓ ਇਹਨੂੰ, ਬਹੁਤ ਟੇਸਟੀ ਬਣਦੀ ਹੈ ਜੀ ਇਹ, ਵਧੀਆ ਬਣਦੀ ਇਹ, ਸਾਰਾ ਦਿਨ ਰਿੱਝੀ ਜਾਵੇ।
ਅੱਛਾ ਜੀ, ਸਹੀ ਗੱਲ ਹੈ। ਇਹ ਰਿੱਝੀ ਜਾਵੇ ਸਾਰਾ ਦਿਨ ਨਾ, ਹਾਂ, ਟੇਸਟ ਬੜਾ ਘੈਂਟ ਬਣਦਾ ਹੁੰਦਾ ਹੈ ਜੀ।
ਹਾਂ ਦੇਸ ਹਾਂ ਦੇਸੀ ਮੁੜ ਕੇ ਆਉਣਾ ਪੈਣਾ ਆਪਾਂ ਨੂੰ ਦੁਬਾਰੇ, ਫੇਰ ਕੋਸ਼ਿਸ਼ ਕਰਨੀ ਪੈਣੀ, ਕਿਉਂਕਿ ਨਹੀਂ ਤਾਂ ਜਿੰਨੀਆਂ ਬਿਮਾਰੀਆਂ ਹੋ ਗਈਆਂ ਨਾ, ਕੋਈ ਹੱਲ ਨਹੀਂ ਹੈ, ਕੋਈ ਹੱਲ ਨਹੀਂ ਦਿਸਦਾ ਜੀ।
ਠੀਕ ਹੈ ਜੀ। ਲੈ ਮਿੱਤਰੋ, ਜੇ ਤੁਸੀਂ ਕੋਈ ਵੀ ਦੇਸੀ ਬੀਜ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਬਈ ਤੁਸੀਂ ਚੰਡੀਗੜ੍ਹ ਦੇ ਕੋਲੇ ਸੈਣੀ ਮਾਜਰਾ ਪਿੰਡ ਆ ਬਈ, ਤੁਸੀਂ ਇੱਥੇ ਆ ਕੇ ਵੀਰ ਨਾਲ ਸੰਪਰਕ ਕਰੋ ਤੇ ਤੁਸੀਂ ਦੇਸੀ ਬੀਜ ਲੈ ਕੇ ਜਾ ਸਕਦੇ ਹੋ।
ਸੈਣੀ ਮਾਜਰਾ ਪਿੰਡ ਹੈ ਜੀ,
ਇੱਕ ਵਾਰੀ ਆਉਣਾ ਪਊਗਾ ਤੁਹਾਨੂੰ ਬਈ, ਮੁੜ ਕੇ ਤਾਂ ਤੁਸੀਂ ਉਸੇ ਬੀਜ ਤੋਂ ਵੀ ਅੱਗੇ ਉਗਾ ਸਕਦੇ ਹੋ ਨਾ ਬਈ।
ਉਗਾ ਸਕਦੇ ਜੀ,
ਇਹ ਦੇਸੀ ਬੀਜਾਂ ਦੇ ਵੀ ਫਾਇਦੇ ਨੇ, ਫਾਇਦੇ ਨੇ, ਨੁਕਸਾਨ ਕੋਈ ਨਹੀਂ ਹੈਗਾ।
ਫਾਇਦੇ ਹੈ ਜੀ, ਫਾਇਦੇ ਹੈ, ਨੁਕਸਾਨ ਕੋਈ ਨਹੀਂ ਹੈ ਜੀ, ਕੋਈ ਨੁਕਸਾਨ ਨਹੀਂ ਹੈ ਜੀ।
ਤੁਸੀਂ ਇੱਕ ਵਾਰ ਜਾਓ, ਬੀਜ ਲੈ ਕੇ ਜਾਓ ਤੇ ਉਸ ਤੋਂ ਬਾਅਦ ਆਪਣਾ ਬੀਜ ਰੱਖ ਕੇ ਤੁਸੀਂ ਫੇਰ ਬੀਜ ਸਕਦੇ ਹੋ। ਕਿ ਬਾਕੀ ਬਈ ਸਕਰੀਨ ਦੇ ਉੱਪਰ ਨੰਬਰ ਹੈਗਾ, ਕਰ ਲਓ ਕਾਲ ਵੀਰਾਂ ਨੂੰ। ਹੋਰ ਬਾਈ ਜੀ ਕੁਛ ਰਿਹਾ ਤਾਂ ਨਹੀਂ ਹੈਗਾ ਜੀ?
ਨਹੀਂ, ਕੁਛ ਨਹੀਂ ਰਿਹਾ, ਬਸ ਇੱਕ ਥੋੜ੍ਹੀ ਬੇਨਤੀ ਹੈ ਜੀ, ਜੇ ਕਾਲ ਨਾ ਕਰੇ ਤਾਂ ਸਭ ਤੋਂ ਵਧੀਆ, ਕਿਉਂਕਿ ਫੋਨ ਨਹੀਂ ਚੱਕ ਹੁੰਦਾ ਜੀ, ਫਿਰ ਬੰਦੇ ਕਹਿੰਦੇ ਫੋਨ ਨਹੀਂ ਚੱਕਦੇ, ਅਤੇ ਉਹਦੇ ਕਰਕੇ ਮੈਸੇਜ ਸਾਨੂੰ ਬੋਲ ਕੇ WhatsApp 'ਤੇ ਤੁਸੀਂ ਪਾ ਦਿਓ, ਚਾਹੇ ਲਿਖ ਕੇ ਪਾ ਦਿਓ ਕਿ ਸਾਨੂੰ ਇਹ ਚੀਜ਼ ਦੀ ਰਿਕੁਆਇਰਮੈਂਟ ਹੈ, ਕਿੰਨੇ ਦੀ, ਕੀ ਪ੍ਰਾਈਜ਼ ਹੈ, ਸਾਨੂੰ ਐਡਰੈਸ ਤੁਸੀਂ ਆਪ ਦਾ ਪਾ ਦਿਓ, ਜੋ ਤੁਹਾਨੂੰ ਚਾਹੀਦਾ ਅਸੀਂ ਕੋਰੀਅਰ ਕਰ ਦੂੰਗੇ, ਕੋਰੀਅਰ ਕਰਕੇ ਤੁਹਾਡੇ ਘਰੇ ਪਹੁੰਚ ਜੂਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ। ਬੀਜ ਹੁੰਦੇ ਹੀ ਹੁੰਦੇ ਨੇ ਆਪਣੇ ਕੋਲੇ।
ਬੀ ਬੀਜ ਹੁੰਦੇ ਨੇ, ਜੋ ਜੋ ਵੀ ਤੁਹਾਨੂੰ ਚਾਹੀਦਾ ਸਾਰਾ ਕੁਛ ਅਵੇਲੇਬਲ ਹੋਊਗਾ। ਇਹ ਜਿੱਦਾਂ ਸਰਕਾਰੀ, ਹੁਣ ਮੈਂ ਤੁਹਾਨੂੰ ਦਿਖਾਉਂਦਾ, ਇਹ ਕੱਲ੍ਹ ਦੇ ਕੋਰੀਅਰ ਨੇ, ਇਹ ਕਰਦੇ ਰਹਿੰਦੇ ਨੇ, ਸਲਿੱਪਾਂ ਮਿਲਦੀਆਂ ਨਾ ਆਪਾਂ ਨੂੰ ਉੱਥੋਂ, ਇਹ ਉਹ ਚੀਜ਼ ਹੈ ਇਹ।
ਠੀਕ ਹੈ ਜੀ, ਠੀਕ ਹੈ ਜੀ। ਇਹ ਆਪਾਂ ਕਰਦੇ ਰਹਿੰਦੇ ਯਾਨੀ ਕਿ ਇੱਦਾਂ ਦਾ। ਠੀਕ ਹੈ ਜੀ। ਤੇ ਮਿੱਤਰੋ ਦੇਖ ਸਕਦੇ ਹੋ ਕਿ ਤੁਸੀਂ ਵੀ।
ਇਹ ਸਾਰਾ ਭਰਿਆ ਪਿਆ ਸਲਿੱਪਾਂ ਦਾ ਹੀ ਇਹ।
ਠੀਕ ਹੈ ਜੀ, ਘਰੇ ਪੇ ਉਹ ਕਰ ਦੋਗੇ, ਪਹੁੰਚਾ ਦੋਗੇ।
ਹਾਂ, ਘਰੇ ਪਹੁੰਚਾ ਦਿੰਦੇ ਜੀ ਅਸੀਂ।
ਲੈ ਮਿੱਤਰੋ, ਚੱਕ ਲਓ ਫੋਨ, ਸਕਰੀਨ ਦੇ ਉੱਪਰ ਨੰਬਰ ਹੈਗਾ, ਮੰਗਵਾ ਸਕਦੇ ਹੋ ਵੀ। ਧੰਨਵਾਦ ਬਾਈ ਜੀ, ਹੈ ਨਾ।
ਠੀਕ ਹੈ ਬਾਈ, ਸ਼ੁਕਰੀਆ।